ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ ਹਾਂ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਅਸੀਂ ਪੁਰਾਣੇ ਸੂਟ ਤੋਂ ਨਵਾਂ ਸੂਟ ਕਿੱਦਾਂ ਬਣਾ ਸਕਦੇ ਹਾਂ, ਠੀਕ ਹੈ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ, ਸਭ ਕੁਝ ਬਣਾ ਕੇ ਦੱਸਾਂਗੀ ਅਸੀਂ ਕਿੱਦਾਂ ਪੁਰਾਣੇ ਸੂਟ ਤੋਂ ਨਵਾਂ ਸੂਟ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਮੇਰੇ ਕੋਲ ਨਾ ਇੱਕ ਦੁਪੱਟਾ ਸੀਗਾ ਤੇ ਇਹ ਮੇਰੇ ਕੋਲ ਦੁਪੱਟਾ ਸੀ, ਠੀਕ ਹੈ, ਬਲੈਕ ਕਲਰ ਦਾ, ਤੇ ਇਹਦੇ ਉੱਤੇ ਇਹ ਵਰਕ ਹੋਇਆ ਦੇਖੋ। ਤੇ ਮੇਰੇ ਕੋਲ ਜਿਹੜੀ ਇਹ ਸ਼ਰਟ ਸੀਗੀ, ਇਹ ਸ਼ਰਟ ਆ, ਇਹ ਮੈਨੂੰ ਟਾਈਟ ਹੋ ਗਈ ਸੀ ਤੇ ਫਿਰ ਮੈਂ ਕੱਪੜਾ ਲੈ ਕੇ ਆਈ ਬਲੈਕ ਕਲਰ ਦਾ ਪਲੇਨ। ਦੇਖੋ, ਮੈਂ ਕਟਿੰਗ ਕਰਕੇ ਰੱਖਿਆ ਹੋਇਆ ਸ਼ਰਟ ਵੀ ਤੇ ਸਲਵਾਰ ਵੀ, ਠੀਕ ਹੈ। ਤੇ ਨਾਲ ਹੀ ਮੈਂ ਲੈਸ ਲੈ ਕੇ ਆਈ ਜਿਹੜੀ ਇਹਦੇ ਉੱਤੇ ਅਸੀਂ ਲਗਾਣੀ ਹੈ, ਠੀਕ ਹੈ। ਅਸੀਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਦੇਖੋ ਸ਼ਰਟ ਤੇ ਅਸੀਂ ਕਟਿੰਗ ਕਰ ਲਈ ਹੈ, ਠੀਕ ਹੈ। ਮੈਂ ਤੁਹਾਨੂੰ ਦੱਸਾਂਗੀ ਅਸੀਂ ਬਣਾਉਣਾ ਕਿੱਦਾਂ ਹੈ। ਇਹ ਦੇਖੋ, ਇਹ ਵਰਕ ਪਹਿਲਾਂ ਮੈਂ ਇਹ ਸੋਚਿਆ ਕਿ ਸੂਟ ਦੇ ਉੱਤੇ ਅਸੀਂ ਵਰਕ ਕਰਵਾ ਲੈਂਦੇ ਆ, ਇਦਾਂ ਦਾ ਵਰਕ ਕਰਵਾ ਲੈਂਦੇ ਆ ਸੂਟ ਦੇ ਉੱਤੇ, ਸ਼ਰਟ ਤੇ ਇਦਾਂ ਦਾ ਵਰਕ ਕਰਵਾ ਲੈਂਦੇ ਆ ਤੇ ਸੂਟ ਪੂਰਾ ਬਣ ਜਾਏਗਾ। ਫਿਰ ਮੈਂ ਸੋਚਿਆ ਕਿ ਪੁਰਾਣਾ ਜਿਹਾ ਸੂਟ ਹੈ, ਕੀ ਇੰਨੇ ਪੈਸੇ ਲਗਾਣੇ ਨੇ, ਹਨਾ। ਤੇ ਫਿਰ ਮੇਰੇ ਦਿਮਾਗ 'ਚ ਆਇਆ ਕਿ ਇਹ ਵਾਲੀ ਅਸੀਂ ਜਿਹੜੀ ਕਢਾਈ ਹੈ ਨਾ, ਇਹ ਦੇਖੋ, ਇਹ ਅਸੀਂ ਸੂਟ ਦੇ ਵਿੱਚ ਕਢਾਈ ਦਾ ਯੂਜ਼ ਕਰਾਂਗੇ, ਠੀਕ ਹੈ। ਕਿੱਦਾਂ ਕਰਨਾ ਹੈ, ਚਲੋ ਮੈਂ ਤੁਹਾਨੂੰ ਦੱਸਣੀ ਆ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ, ਅਸੀਂ ਕਢਾਈ ਨਾ ਕਟਿੰਗ ਕਰ ਲਾਂਗੇ ਇਹਨੂੰ। ਦੇਖੋ, ਇਹ ਆ ਜਿਹੜੀ ਕਢਾਈ ਹੈ ਨਾ, ਇਸ ਤੋਂ ਅੱਧਾ ਅੱਧਾ ਇੰਚ ਮਾਰਜਨ ਰੱਖ ਕੇ ਕੱਪੜੇ ਦਾ, ਠੀਕ ਹੈ। ਜੇ ਤੁਹਾਡੇ ਕੋਲ ਕੋਈ ਹੋਰ ਆਈਡੀਆ ਹੈਗਾ ਤੇ ਉਹ ਵੀ ਮੈਨੂੰ ਜ਼ਰੂਰ ਦੱਸਿਓ। ਫੇਰ ਕੋਈ ਦੁਪੱਟਾ ਖਰਾਬ ਹੋਏਗਾ ਤਾਂ ਅਸੀਂ ਫੇਰ ਤੁਹਾਡੇ ਵਾਲਾ ਆਈਡੀਆ ਯੂਜ਼ ਕਰ ਲਾਂਗੇ, ਹਨਾ। ਆ ਦੇਖੋ, ਐਸ ਕਢਾਈ ਲਾ ਲਈ ਹੈ, ਠੀਕ ਹੈ। ਹੁਣ ਦੇਖੋ, ਇਹ ਸੂਟ ਮੈਨੂੰ ਟਾਈਟ ਹੋ ਗਿਆ ਸੀ ਤੇ ਘੇਰਾ ਦੇਖੋ, ਹੁਣ ਇਹ ਦੇਖਣਾ ਸੀ ਤੇ ਸਭ ਤੋਂ ਪਹਿਲਾਂ ਵੀ ਘੇਰਾ ਇਹਦਾ ਛੋਟਾ ਤਾਂ ਨਹੀਂ, ਘੇਰਾ ਅਸੀਂ 1 ਇੰਚ ਰੱਖਣਾ ਹੈ, ਹਨਾ। ਥੋੜਾ ਥੋੜਾ ਸੀ, ਮਤਲਬ ਦੇਖੋ ਇੱਥੇ 1 ਇੰਚ ਆ ਜਾਏਗਾ ਸਿਲਾਈ ਦੇ ਵਿੱਚ। ਫੋਲਡ ਕਰਨ ਵਾਸਤੇ ਥੋੜਾ ਜਿਹਾ ਅਸੀਂ ਇੱਧਰ ਜੋੜ ਲਗਾ ਦਾਂਗੇ ਸਾਈਡਾਂ ਤੇ, ਠੀਕ ਹੈ। ਉਹ ਵਿੱਚ ਹੀ ਆ ਜਾਏਗਾ, ਉਹਦੀ ਕੋਈ ਦਿੱਕਤ ਨਹੀਂ। ਤੇ ਚਲੋ ਹੁਣ ਮਸ਼ੀਨ ਤੇ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਇਹ ਕਿੱਦਾਂ ਬਣਾਈਏ। ਅਗਲਾ ਗਲਾ ਸਾਡਾ ਰੈਡੀ ਹੋ ਗਿਆ।
ਹਾਂਜੀ, ਦੇਖੋ ਜਿਹੜਾ ਅਸੀਂ ਇਹ ਪੁਰਾਣੇ ਕਮੀਜ਼ ਦਾ ਵਰਕ ਕੱਟਿਆ ਸੀ ਨਾ, ਸਾਈਡਾਂ ਤੇ ਅਸੀਂ ਇਹ ਥੋੜਾ ਥੋੜਾ ਜੋੜ ਲੱਗਣਾ ਸੀ, ਇਹ ਅਸੀਂ ਲਗਾ ਲਿਆ, ਠੀਕ ਹੈ। ਹੁਣ ਅਸੀਂ ਕੀ ਕਰਨਾ, ਸਭ ਤੋਂ ਪਹਿਲਾਂ ਇਹਨੂੰ ਲੈਸ ਲਗਾਣੀ ਹੈ। ਲੈਸ ਅਸੀਂ ਕਿੱਦਾਂ ਲਗਾਵਾਂਗੇ? ਇਹ ਦੇਖੋ, ਇੱਦਾਂ ਅਸੀਂ ਸਿਲਾਈ ਲਗਾ ਦੇਣੀ ਹੈ। ਆਹ ਸਿਲਾਈ ਲਗਾਤੀ। ਹੁਣ ਅਸੀਂ ਇੱਧਰ ਨੂੰ ਇੱਦਾਂ ਕਰਕੇ ਉੱਪਰ ਸਿਲਾਈ ਲਗਾ ਦਾਂਗੇ। ਦੂਜੀ ਸਾਈਡ ਵੀ ਅਸੀਂ ਇੱਦਾਂ ਹੀ ਸਿਲਾਈ ਲਗਾ ਲਾਂਗੇ। ਦੂਜੀ ਸਾਈਡ ਵੀ ਅਸੀਂ ਇੱਦਾਂ ਹੀ ਲੈਸ ਲਗਾਣੀ ਹੈ, ਠੀਕ ਹੈ। ਚਲੋ ਮੈਂ ਤੁਹਾਨੂੰ ਆਹ ਲੈਸ ਲਗਾ ਕੇ ਫਿਰ ਅੱਗੇ ਦੱਸਣੀ ਆ। ਆਹ ਦੇਖੋ, ਮੈਂ ਦੋਨੋਂ ਸਾਈਡ ਤੇ ਲੈਸ ਲਗਾ ਲਈ ਹੈ, ਠੀਕ ਹੈ। ਤੇ ਹੁਣ ਇਹ ਦੇਖੋ ਸਾਡਾ ਕਮੀਜ਼ ਹੈ, ਕਮੀਜ਼ ਮੈਂ ਕਟਿੰਗ ਕਰ ਲਈ ਸੀ। ਜਿੰਨੀ ਅਸੀਂ ਲੰਬਾਈ ਰੱਖਣੀ ਹੈ ਨਾ, ਲੰਬਾਈ ਦੇ ਹਿਸਾਬ ਨਾਲ ਅਸੀਂ ਕਟਿੰਗ ਕਰ ਲਈ ਸੀ। ਫਿਰ ਮੈਂ ਤੁਹਾਨੂੰ ਅੱਗੇ ਦੱਸਣੀ ਹੈ ਕਿ ਇਹਦੀ ਅਸੀਂ ਲੰਬਾਈ ਕਿੱਦਾਂ ਚੈੱਕ ਕਰਾਂਗੇ। ਇਹ ਸਿੱਧੀ ਸਾਈਡ ਹੈ, ਹਨਾ। ਆਹ ਅਸੀਂ ਇੱਦਾਂ ਲੈਸ ਲਗਾਣੀ ਹੈ। ਜਿੱਦਾਂ ਅਸੀਂ ਜੁਆਇੰਟਿੰਗ ਲੈਸ ਲਗਾਉਂਦੇ ਆ ਨਾ, ਉੱਦਾਂ ਹੀ ਲੈਸ ਲਗਾਣੀ ਹੈ ਆਪਾਂ।
ਹੁਣ ਅਸੀਂ ਇਹਦੇ ਉੱਤੇ ਸਿਲਾਈ ਲਗਾ ਲਾਂਗੇ ਇੱਦਾਂ, ਠੀਕ ਹੈ। ਚਾਹੇ ਤੁਸੀਂ ਨੀਚੇ ਘੇਰੇ ਤੇ ਵੀ ਲਗਾ ਸਕਦੇ ਹੋ ਇੱਦਾਂ। ਇਹ ਦੇਖੋ, ਸਾਡਾ ਘੇਰਾ ਤਿਆਰ ਹੋ ਗਿਆ, ਹੈ ਨਾ। ਚਾਹੇ ਤਾਂ ਤੁਸੀਂ ਘੇਰੇ ਤੇ ਵੀ ਲਗਾ ਸਕਦੇ ਹੋ ਜਾਂ ਸੈਂਟਰ 'ਚ ਵੀ ਲਗਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਮੈਂ ਥੋੜ੍ਹਾ ਜਿਹਾ, ਮਤਲਬ ਘੇਰੇ ਤੋਂ ਥੋੜ੍ਹਾ ਜਿਹਾ ਉੱਪਰ ਲਗਾਇਆ ਹੈ, ਇੰਨਾ ਹੋਰ ਨੀਚੇ ਕੱਪੜਾ ਫੋਲਡ, ਜਿਹੜਾ ਬਲੈਕ ਪਲੇਨ ਕੱਪੜਾ ਨਾ, ਇੰਨਾ ਹੋਰ ਨੀਚੇ ਲੱਗੇਗਾ, ਹੈ ਨਾ। ਚਾਹੇ ਤਾਂ ਤੁਸੀਂ ਘੇਰੇ ਤੇ ਵੀ ਇੱਦਾਂ ਲਗਾ ਸਕਦੇ ਹੋ, ਇੱਦਾਂ ਹੀ ਛੱਡ ਸਕਦੇ ਹੋ ਇਹਨੂੰ, ਇੱਦਾਂ ਵੀ ਸੋਹਣਾ ਲੱਗੇਗਾ। ਸਾਡਾ ਘੇਰਾ ਤਿਆਰ ਹੋ ਗਿਆ। ਆਹ ਜਿਹੜਾ ਮੈਂ ਕੱਪੜਾ ਕਟਿੰਗ ਕੀਤਾ ਸੀ, ਹਨਾ, ਉਹ ਵੀ ਹੁਣ ਅਸੀਂ ਇੱਦਾਂ ਹੀ ਲਗਾਉਣਾ ਜਿੱਦਾਂ ਅਸੀਂ ਜਵੈਂਡਿੰਗ ਲੈਸ ਲਗਾਉਂਦੇ ਹਾਂ, ਠੀਕ ਹੈ। ਫਿਰ ਇਹ ਕੱਪੜਾ ਲਗਾ ਕੇ ਇੱਦਾਂ ਜਿੰਨੀ ਸਾਡੀ ਲੰਬਾਈ ਹੋਏਗੀ, ਉਨਾ ਅਸੀਂ ਘੇਰਾ ਥੱਲੇ ਮੋੜ ਲੈਣਾ।
ਇਹ ਦੇਖੋ, ਇਹ ਸਾਡਾ ਤਿਆਰ ਹੋ ਗਿਆ, ਹਨਾ? ਇੰਨਾ ਇੰਨਾ ਮੈਂ ਨੀਚੋਂ ਇਹ ਘੇਰਾ ਮੋੜ ਲੈਣਾ, ਠੀਕ ਹੈ, ਲੰਬਾਈ ਦੇ ਹਿਸਾਬ ਨਾਲ ਜਿੰਨੀ ਸਾਡੀ ਲੰਬਾਈ। ਚਾਹੇ ਤਾਂ ਤੁਸੀਂ ਕੱਪੜਾ ਨਹੀਂ ਵੀ ਲਗਾਉਣਾ ਹੈ, ਤੁਸੀਂ ਇਦਾਂ ਹੀ ਘੇਰਾ ਛੱਡ ਸਕਦੇ ਹੋ, ਠੀਕ ਹੈ। ਚਲੋ, ਹੁਣ ਮੈਂ ਤੁਹਾਨੂੰ ਪੂਰੀ ਸ਼ਰਟ ਬਣਾ ਕੇ ਦੱਸਦੀ ਹਾਂ, ਸਾਡੀ ਇਹਦੀ ਸ਼ਰਟ ਦੀ ਲੁੱਕ ਕਿੱਦਾਂ ਦੀ ਆਏਗੀ। ਹਾਂਜੀ, ਸੂਟ ਸਾਡਾ ਬਣ ਕੇ ਤਿਆਰ ਹੈ। ਤੇ ਆਹ ਦੇਖੋ, ਅਸੀਂ ਗਲਾ ਇਦਾਂ ਬਣਾਇਆ ਸੀ ਸੂਟ ਦਾ, ਤੇ ਇੱਥੇ ਅਸੀਂ ਬਟਨ ਵੀ ਲਗਾ ਸਕਦੇ ਹਾਂ। ਇਦਾਂ ਅਸੀਂ ਪਾਈਪਿੰਗ ਕੱਢੀ ਹੋਈ ਹੈ ਲੈਸ ਦੀ, ਕਰੋਸ਼ੀ ਵਾਲੇ ਲੈਸ ਦੀ, ਠੀਕ ਹੈ। ਇਹ ਸਾਡੀ ਸੂਟ ਦੀ ਫਾਈਨਲ ਲੁੱਕ, ਠੀਕ ਆ। ਕਰੋਸ਼ੀ ਵਾਲੀ ਲੈਸ ਦੀ ਸਾਈਡਾਂ ਤੇ ਪਾਈਪਿੰਗ ਕੱਢੀ ਹੈ, ਠੀਕ ਹੈ। ਆਹ ਅਸੀਂ ਜੁਆਇਨਿੰਗ ਲੈਸ ਲਗਾ ਕੇ ਤੇ ਉਹ ਵਰਕ ਵਾਲਾ ਜਿਹੜਾ ਕੱਪੜਾ ਸੀ ਉਹ ਵਿੱਚ ਲਗਾਇਆ। ਤੇ ਸਲਵਾਰ ਅਸੀਂ ਇਦਾਂ ਬਣਾਈ ਏ। ਸਲਵਾਰ ਤੇ ਵੀ ਅਸੀਂ ਦੇਖੋ ਆ ਨੀਚੇ ਆਹ ਵਾਲੀ ਲੈਸ ਲਗਾਈ ਏ ਤੇ ਉੱਪਰ ਜੁਆਇਨਿੰਗ ਲੈਸ ਲਗਾਈ ਏ, ਠੀਕ ਹੈ। ਤੇ ਇਹ ਸਾਡਾ ਉਹ ਸੀ ਦੁਪੱਟਾ। ਦੱਸਿਓ ਕਮੈਂਟ ਕਰਕੇ ਕਿ ਸੂਟ ਕਿੱਦਾਂ ਦਾ ਬਣਿਆ। ਇਹ ਦੁਪੱਟਾ ਇਹਦੇ ਨਾਲ ਹੁਣ ਮੈਚ ਕਰ ਰਿਹਾ, ਨਹੀਂ ਕਰ ਰਿਹਾ, ਦੱਸਿਓ ਕਮੈਂਟ ਕਰਕੇ ਸੂਟ ਤੁਹਾਨੂੰ ਕਿੱਦਾਂ ਦਾ ਲੱਗਾ, ਕਿੱਦਾਂ ਦਾ ਬਣਿਆ, ਜਾਂ ਤੁਹਾਡੇ ਕੋਲ ਕੋਈ ਹੋਰ ਆਈਡੀਆ ਸੀ ਉਹ ਵੀ ਮੈਨੂੰ ਜ਼ਰੂਰ ਦੱਸਿਓ, ਠੀਕ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਹੈਲਪਫੁਲ ਲੱਗੀ ਆ, ਤੇ ਮੈਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇ ਮੇਰੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਮੈਨੂੰ ਸਪੋਰਟ ਕਰਿਓ। Thank you.